ਤੁਸੀਂ ਕਚਹਿਰੀਆਂ ਦੇ ਵਿੱਚ ਕਿਸੇ ਜਾਤੀ ਸਰਟੀਫਿਕੇਟ ਨੂੰ ਲੈ ਕੇ ਜਾਂ ਫਿਰ ਜਨਮ ਸਰਟੀਫਿਕੇਟ ਨੂੰ ਲੈ ਕੇ ਖੱਜਲ ਖੁਆਰ ਹੁੰਦੇ ਸੀਗੇ, ਦਿਨ ਦੇ ਤੁਹਾਡੇ ਦਸ ਦਸ ਗੇੜੇ ਵੱਜ ਜਾਣੇ ਜਾਂ ਫਿਰ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਤੁਹਾਨੂੰ ਆਉਂਦੇ ਲਾਰੇ ਲਾਏ ਜਾਂਦੇ ਸੀਗੇ। ਉਹਨਾਂ ਲਾਰਿਆਂ ਤੋਂ ਆਮ ਲੋਕ, ਸਾਡੇ ਲੋਕਾਂ ਨੂੰ ਕਾਫੀ ਰਾਹਤ ਮਿਲੂਗੀ। ਉਹਨਾਂ ਨੇ ਉਸ ਦੇ ਲਈ ਇੱਕ ਹੈਲਪਲਾਈਨ ਨੰਬਰ ਵੀ ਪੰਜਾਬ ਦੇ ਲੋਕਾਂ ਦੇ ਲਈ ਜਾਰੀ ਕੀਤਾ ਹੈ, ਜਿਸ ਨੂੰ ਤੁਸੀਂ ਨੋਟ ਕਰ ਸਕਦੇ ਹੋ, ਇੱਕ ਹਜ਼ਾਰ ਛਿਹੱਤਰ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਇਸ ਸਾਰੇ ਪ੍ਰੋਸੈਸ ਦੀ ਜਾਣਕਾਰੀ ਲੈ ਸਕਦੇ ਹੋ ਕਿ ਕੀ ਕੀ ਸੇਵਾਵਾਂ ਨੇ ਜਿਨ੍ਹਾਂ ਦੇ ਲਈ ਤੁਹਾਨੂੰ ਘਰ ਬੈਠੇ ਹੋਮ ਡਿਲੀਵਰੀ ਹੋ ਸਕਦੀ ਹੈ। ਅਸੀਂ ਅਕਸਰ ਸੁਣਦੇ ਸੀ ਕਿ ਹੋਮ ਡਿਲੀਵਰੀ ਗੈਸ ਦੀ ਹੁੰਦੀ ਹੈ, ਪੀਜ਼ੇ ਦੀ ਹੁੰਦੀ ਹੈ ਜਾਂ ਫਿਰ ਕਿਸੇ ਕੱਪੜੇ ਦੀ ਹੁੰਦੀ ਹੈ, ਤੇ ਹੁਣ ਪੰਜਾਬ ਸਰਕਾਰ ਨੇ ਤੁਹਾਡੇ ਜਨਮ ਸਰਟੀਫਿਕੇਟ ਜਾਂ ਕੋਈ ਹੋਰ ਕੋਈ ਵੀ ਤੁਸੀਂ ਸਰਟੀਫਿਕੇਟ ਆਪਣੇ ਫੋਨ ਤੋਂ ਜਾਂ ਫਿਰ ਕਿਸੇ ਕੈਫੇ ਤੋਂ ਅਪਲਾਈ ਕਰਦੇ ਹੋ, ਉਸ ਦੀ ਹੋਮ ਡਿਲੀਵਰੀ ਤੁਹਾਡੇ ਘਰ ਦੇ ਵਿੱਚ ਹੋਵੇਗੀ ਤੇ ਇਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਹੋਣ ਤੋਂ ਕਾਫੀ ਰਾਹਤ ਮਿਲੂਗੀ। ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜੀ? ਅੱਜ ਆਮ ਆਦਮੀ ਪਾਰਟੀ ਦੇ ਮੰਤਰੀ ਅਮਨ ਅਰੋੜਾ ਜੀ ਨੇ ਡੋਰ ਟੂ ਡੋਰ ਸਟੈਪ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ ਜੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਚੰਡੀਗੜ੍ਹ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਡੋਰ ਟੂ ਡੋਰ ਸਟੈਪ, ਮਤਲਬ ਸਰਕਾਰ ਦੇ ਕਦਮ ਹਰ ਇੱਕ ਦਰਵਾਜ਼ੇ ਦੇ ਵੱਲ ਜੀ,
ਜੀ ਜੀ,
ਚਾਹੇ ਉਹ ਆਪਣਾ ਕਿਸੇ ਵੀ ਸਰਕਾਰੀ ਪੇਪਰ ਵਰਕ ਨੂੰ ਜਦੋਂ ਆਪਾਂ ਪੂਰਾ ਕਰਾਉਣ ਦਫ਼ਤਰਾਂ ਦੇ ਵਿੱਚ ਜਾਂਦੇ ਆ ਜੀ, ਚਾਹੇ ਜਨਮ ਸੰਬੰਧੀ ਸਰਟੀਫਿਕੇਟ ਬਣਾਉਣਾ ਜਾਂ ਕੋਈ ਵੀ ਆਪਾਂ ਨੇ ਦਸਤਾਵੇਜ਼ ਬਣਾਉਣਾ ਹੈ, ਉਹ ਤੁਹਾਡੇ ਬਣ ਕੇ ਮਤਲਬ ਤੁਹਾਡੇ ਦਰਵਾਜ਼ੇ ਤੱਕ ਆਊਗਾ।
ਜੀ, ਜੀ ਜੀ
ਇਹ ਸਰਕਾਰ ਦਾ ਜਿਹੜਾ ਕਿਤੇ ਨਾ ਕਿਤੇ ਅਗਲਾ ਕਦਮ ਹੈ ਜੀ।
ਜੀ, ਉਪਰਾਲਾ ਬਹੁਤ ਸੋਹਣਾ ਹੈ, ਸ਼ਲਾਘਾਯੋਗ ਹੈ।
ਬਿਲਕੁਲ ਬਿਲਕੁਲ ਮੈਡਮ, ਸ਼ਲਾਘਾਯੋਗ ਹੈ ਜੀ।
ਜੀ
ਕਦਮ ਜਿਹੜੇ ਸਰਕਾਰ ਦੇ ਹੁੰਦੇ ਆ ਬਹੁਤ ਵਧੀਆ ਹੁੰਦੇ ਆ, ਲੇਕਿਨ ਨਾਲ ਇਹਦੇ ਕੁਐਸਚਨ ਵੀ ਇੱਕ ਬਣ ਜਾਂਦਾ ਜੀ।
ਜੀ।
ਕੁਐਸਚਨ ਇਹ ਬਣ ਜਾਂਦਾ ਵੀ ਕਿਆ ਇਹ ਜਿਹੜਾ ਵੀ ਕਦਮ ਸਰਕਾਰ ਨੇ ਪੁੱਟਿਆ ਜਾਂ ਅਮਨ ਅਰੋੜਾ ਜੀ ਨੇ ਹਰੀ ਝੰਡੀ ਦਿੱਤੀ ਹੈ, ਕਿਆ ਇਹ ਗਰਾਊਂਡ ਜ਼ੀਰੋ ਤੇ ਆ ਕੇ ਉਸ ਚੀਜ਼ ਦੀ ਪੂਰੀ ਸਹੀ ਤਰੀਕੇ ਨਾਲ ਪਾਲਣਾ ਹੋਊਗੀ?
ਜੀ, ਜੀ,
ਕਿਆ ਸਹੀ ਤਰੀਕੇ ਦੇ ਨਾਲ ਉਹ ਉਹ ਵਰਕ ਹੋਊਗਾ ਕਿ ਕੀ ਸਿਰਫ ਇਹਨੂੰ ਸ਼ੁਰੂਆਤ ਕਰਨ ਦੇ ਵਿੱਚ ਹੀ ਜਾਂ ਕਿਤੇ ਨਾ ਕਿਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇੱਕ ਕੰਮ ਸਟਾਰਟ ਕਰਤਾ, ਉਹ ਤੋਂ ਬਾਅਦ ਕਿਸੇ ਨੇ ਗਰਾਊਂਡ ਜ਼ੀਰੋ ਤੇ ਆ ਕੇ ਉਹਦੀ ਖਬਰਸਾਰ ਨਹੀਂ ਲਈ, ਕਿ ਐਦਾਂ ਹੀ ਇਹ ਜਿਹੜਾ ਕਿਤੇ ਨਾ ਕਿਤੇ ਰਹਿ ਜਾਊਗਾ ਜੀ।
ਜੀ। ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਕਈ ਨੋਟੀਫਿਕੇਸ਼ਨਾਂ ਜਾਰੀ ਜ਼ਰੂਰ ਕਰ ਦਿੰਦੀ ਹੈ, ਪਰ ਉਸ ਦੇ ਲੋਕ ਜਾਂ ਫਿਰ ਸਰਕਾਰ ਆਪ ਹੀ ਅਮਲ ਨਹੀਂ ਕਰਦੀ।
ਹਾਂ ਬਿਲਕੁਲ ਮੈਡਮ, ਦੇਖੋ ਬਹੁਤ ਜਿਹੜੇ ਐਲਾਨ ਏਦਾਂ ਦੇ ਹੁੰਦੇ ਆ ਵੀ ਐਲਾਨ ਹੋ ਤਾਂ ਜਾਂਦੇ ਆ ਜੀ, ਉਹਨਾਂ ਐਲਾਨਾਂ ਨੂੰ ਕਾਗਜ਼ਾਂ ਤੱਕ ਰੱਖਿਆ ਜਾਂਦਾ ਜੀ।
ਹੂੰ।
ਗਰਾਊਂਡ ਜ਼ੀਰੋ ਤੇ ਆ ਕੇ ਨਾ ਤਾਂ ਉਹ ਜਿਹੜੇ ਮੰਤਰੀ ਸਾਹਿਬ ਹੁੰਦੇ ਆ, ਨਾ ਤਾਂ ਉਹ ਇਸ ਚੀਜ਼ ਤੇ ਨਜ਼ਰ ਮਾਰਦੇ ਆ, ਨਾ ਸੀ ਐਮ ਸਾਹਿਬ ਨਜ਼ਰ ਮਾਰਦੇ ਆ, ਨਾ ਕੋਈ ਹੋਰ ਸੰਬੰਧਿਤ ਵਿਭਾਗ ਜਿਹੜਾ ਇਸ ਚੀਜ਼ ਤੇ ਨਜ਼ਰ ਮਾਰਦਾ ਜੀ।
ਜੀ। ਜੀ।
ਕਿਉਂ ਉਹ ਕਾਗਜ਼ਾਂ ਦੇ ਵਿੱਚ ਬੰਦ ਰਹਿ ਜਾਂਦੇ ਜਾਂ ਕਿਤੇ ਇਹ ਵੀ ਜਿਹੜਾ ਡੋਰ ਟੂ ਡੋਰ ਸਟੈਪ ਵਾਲੀ ਹੈ ਵੀ ਇਹ ਵੀ ਕਾਗਜ਼ਾਂ 'ਚ ਬੰਦ ਨਾ ਰਹਿ ਜਾਵੇ।
ਜੀ ਬਿਲਕੁਲ।
ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੋ ਉਪਰਾਲੇ ਸਰਕਾਰ ਕਰਦੀ ਹੈ, ਦੇਖੋ ਉਹਦੇ ਤੇ ਖਰਚਾ ਵੀ ਲੱਗਣਾ ਜੀ, ਸਟਾਫ ਵੀ ਲੱਗਣਾ ਜੀ, ਜੋ ਮਟੀਰੀਅਲ ਲੱਗਣਾ, ਕੋਈ ਵਹੀਕਲ ਲੱਗਣਾ, ਕੁਛ ਲੱਗਣਾ, ਉਹ ਸਰਕਾਰ ਦਾ ਜਿਹੜਾ ਖਰਚਾ, ਸਰਕਾਰ ਦਾ ਵੀ ਖਰਚਾ ਨਹੀਂ ਹੁੰਦਾ, ਇਹ ਲੋਕਾਂ ਦੇ ਟੈਕਸ ਦਾ ਇਕੱਠਾ ਹੋਇਆ ਵਾ ਖਰਚਾ ਜਿਹੜਾ ਸਰਕਾਰ ਨੇ ਲਾਉਣਾ ਹੁੰਦਾ ਹੈ ਜੀ।
ਜੀ। ਹੂੰ।
ਕਿਤੇ ਨਾ ਕਿਤੇ ਘੁੰਮ ਘੁਮਾ ਕੇ ਜਿਹੜਾ ਖਰਚਾ ਸਾਡੇ ਤੇ ਹੀ ਵਰਤਣਾ, ਅਗਰ ਉਹ ਫਜ਼ੂਲ ਹੋਊਗਾ ਜਾਂ ਲੋਕਾਂ ਦੇ ਫਾਇਦੇ 'ਚ ਨਹੀਂ ਆਊਗਾ, ਫਿਰ ਉਸ ਚੀਜ਼ ਦਾ ਫਾਇਦਾ ਵੀ ਕੋਈ ਨਹੀਂ ਜੀ ਰਹੂਗਾ।
ਜੀ ਬਿਲਕੁਲ। ਜਿਵੇਂ ਕਿ ਇਹਨਾਂ ਨੇ ਹੁਣ ਅਮਨ ਅਰੋੜਾ ਜੀ ਨੇ ਅੱਜ ਹਰੀ ਝੰਡੀ ਦਿੱਤੀ ਹੈ, ਤਾਂ ਉਹ ਵਹੀਕਲ ਦੇ ਥਰੂ, ਮੋਟਰਸਾਈਕਲਾਂ ਦੇ ਥਰੂ ਉਹਨਾਂ ਨੂੰ ਦਿੱਤੀ ਹੈ, ਤੇ ਉਹਦੇ ਵਿੱਚ ਹੁਣ ਮੋਟਰਸਾਈਕਲ ਦਾ ਵੀ ਕਿਹਾ ਜਾਵੇ ਕਿਤੇ ਨਾ ਕਿਤੇ ਖਰਚਾ ਏ, ਉਹਦੇ ਵਿੱਚ ਪੈਟਰੋਲ ਵੀ ਪੈਣਾ ਏ ਤੇ ਹੋਰ ਬਹੁਤ ਸਾਰੀਆਂ ਨਾਲ ਨਾਲ ਖਰਚੇ ਜੁੜ ਜਾਂਦੇ ਨੇ। ਪੰਜਾਬ ਸਰਕਾਰ ਨੂੰ ਇੱਕ ਖਰਚੇ ਦੇ ਘੇਰੇ ਦੇ ਵਿੱਚ ਹੋਰ ਆ ਜਾਂਦੀ ਹੈ ਨਾਲ ਨਾਲ।
ਹਾਂ ਬਿਲਕੁਲ ਮੈਡਮ, ਕੋਈ ਵੀ ਅਸੀਂ ਕੰਮ ਸ਼ੁਰੂ ਕਰੂੰਗੇ, ਚਾਹੇ ਉਹ ਘਰ 'ਚ ਕਰੀਏ ਚਾਹੇ ਸਰਕਾਰ ਦੇ ਵਿੱਚ ਕਰੀਏ, ਉਹਦੇ ਵਿੱਚ ਖਰਚਾ ਲੱਗਣਾ। ਦੇਖੋ ਸਟਾਫ ਲੱਗੂਗਾ ਜੀ, ਵਹੀਕਲ ਲੱਗੂਗਾ ਜੀ, ਪੈਟਰੋਲ ਡੀਜ਼ਲ ਲੱਗੂਗਾ, ਉਹਨਾਂ ਦੀ ਰਿਪੇਅਰ ਲੱਗੂਗੀ, ਆਫਿਸ ਦੇ ਬੰਦੇ ਲੱਗਣੇ, ਇੱਕ ਆਫਿਸ ਵਰਕ ਪੂਰਾ ਹੋਊਗਾ ਜੀ, ਪੂਰੀ ਟੀਮ ਤਿਆਰ ਕੀਤੀ ਜਾਊਗੀ, ਫਿਰ ਜਾ ਕੇ ਲੋਕਾਂ ਦੇ ਵਿੱਚ ਉਸ ਸਹੂਲਤ ਦਾ ਫਾਇਦਾ ਹੁੰਦਾ ਹੈ ਜੀ।
ਹੂੰ। ਜੀ। ਜੀ। ਹੂੰ।
ਅਗਰ ਇਹ ਚੀਜ਼ਾਂ ਦੇ ਵਿੱਚ ਪੈਸਾ ਜ਼ਿਆਦਾ ਲੱਗਦਾ ਹੈ ਜਾਂ ਲੋਕ ਖੱਜਲ ਖੁਆਰ ਨਹੀਂ ਹੋ ਰਹੇ, ਜਾਂ ਤੁਸੀਂ ਜਿੱਥੇ ਜਿੱਥੇ ਲੋਕਾਂ ਦੇ ਕੰਮ ਹੋ ਰਹੇ ਆ ਉੱਥੇ ਉੱਥੇ ਉਹਨਾਂ ਡਿਪਾਰਟਮੈਂਟਾਂ ਨੂੰ ਤਾੜਨਾ ਦਿੱਤੀ ਜਾਵੇ ਵੀ ਕਿਸੇ ਨੂੰ ਬੈਠਣਾ ਨਾ ਪਵੇ, ਆਉਂਦੀ ਸਾਰ ਕੰਮ ਹੋ ਜਾਵੇ ਬੰਦੇ ਦਾ, ਲੇਕਿਨ ਉਹ ਵੀ ਰੌਲੇ ਗੋਲੇ 'ਚ ਰਹਿ ਜਾਂਦਾ। ਅਗਰ ਐਦਾਂ ਦਾ ਵੀ ਉਪਰਾਲਾ ਸਰਕਾਰ ਕਰ ਦਿੰਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਸਰਕਾਰ ਦਾ ਖਰਚਾ ਹੈ ਇਹ ਨਾ ਹੁੰਦਾ, ਇਹ ਖਰਚਾ ਨਾ ਹੋਵੇ। ਲੇਕਿਨ ਦਫ਼ਤਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਲੋਕਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਮੈਡਮ ਜਾਂਦਿਆਂ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ, ਲੋਕਾਂ ਦੇ ਜਿਹੜੇ ਕੰਮ ਨਹੀਂ ਜੀ ਹੁੰਦੇ, ਲੋਕਾਂ ਦੇ ਕਾਗਜ਼ ਪੱਤਰ ਕੰਪਲੀਟ ਨਹੀਂ ਜੀ ਹੁੰਦੇ।
ਜੀ। ਬਿਲਕੁਲ, ਬਿਲਕੁਲ, ਬਿਲਕੁਲ। ਹੂੰ। ਪਰ ਇਹਨਾਂ ਨੇ ਇੱਕ ਇਹ ਵੀ ਕਿਹਾ ਕਿ ਤੁਸੀਂ ਚਾਹੇ ਤਾਂ ਕਿਸੇ ਕੈਫੇ ਦੇ ਕ- ਉੱਪਰ ਜਾ ਕੇ, ਮਤਲਬ ਕਿ ਜਾ ਕੇ ਉੱਥੇ ਵਿਜ਼ਿਟ ਕਰ ਸਕਦੇ ਹੋ, ਤੇ ਉੱਥੇ ਕਿਸੇ ਐਪ ਦੇ ਥਰੂ ਤੁਸੀਂ ਆਪਣਾ ਫਾਰਮ ਕੋਈ ਵੀ ਹੈ ਉਹਨੂੰ ਅਪਲਾਈ ਕਰ ਸਕਦੇ ਹੋ, ਜਾਂ ਫਿਰ ਆਪਣੇ ਫੋਨ ਐਪ ਤੋਂ ਵੀ ਅਪਲਾਈ ਕਰ ਸਕਦੇ ਹੋ, ਤੇ ਉਸ ਦੀ ਹੋਮ ਡਿਲੀਵਰੀ ਤੁਹਾਡੇ ਘਰ ਤੱਕ ਹੋਵੇਗੀ। ਤੇ ਮੈਨੂੰ ਦਾ ਇਸ ਗੱਲ ਦਾ ਕੋਈ ਵਿਸ਼ਵਾਸ ਨਹੀਂ ਆ ਰਿਹਾ ਕਿ ਸਰਕਾਰ ਵਾਕਈ ਇਸ ਤੇ ਖਰੀ ਉਤਰੇਗੀ ਜੋ ਕਹਿ ਰਹੀ ਹੈ।
ਦੇਖੋ ਮੈਡਮ, ਕਹਿਣ ਦੇ ਵਿੱਚ ਇੱਕ ਪਰਫਾਰਮਾ ਤਿਆਰ ਕਰ ਲਿਆ ਜਾਂਦਾ, ਇੱਕ ਗਰਾਊਂਡ ਤਿਆਰ ਕਰ ਲਈ ਜਾਂਦੀ, ਉਹਦੇ ਵਿੱਚ ਸ਼ਬਦ ਭਰ ਦਿੱਤੇ ਜਾਂਦੇ ਆ, ਲਾਈਨਾਂ ਭਰ ਦਿੱਤੀਆਂ ਜਾਂਦੀਆਂ।
ਹੂੰ।
ਉਹ ਲਾਈਨਾਂ ਸਾਨੂੰ ਸੁਣਨ ਨੂੰ ਵੀ ਚੰਗੀਆਂ ਲੱਗਦੀਆਂ, ਸ਼ਬਦ ਸੁਣਨ ਨੂੰ ਵੀ ਚੰਗੇ ਲੱਗਦੇ ਆ, ਦੇਖਣ ਨੂੰ ਵੀ ਚੰਗੇ ਲੱਗਦੇ ਆ, ਲੇਕਿਨ ਉਹ ਸ਼ਬਦ ਗਰਾਊਂਡ ਜ਼ੀਰੋ ਤੇ ਆ ਕੇ ਕਿਆ ਉੱਦਾਂ ਦਾ ਹੋ ਰਿਹਾ, ਕਿਆ ਉੱਦਾਂ ਦਾ ਕਰਨ ਦੇ ਨਾਲ ਸਰਕਾਰ ਦਾ ਨੁਕਸਾਨ ਜਾਂ ਲੋਕਾਂ ਦੇ ਟੈਕਸਾਂ ਦੇ ਪੈਸੇ ਦਾ ਨੁਕਸਾਨ ਜ਼ਿਆਦਾ ਨਹੀਂ ਹੋ ਰਿਹਾ?
ਜੀ। ਹੂੰ।
ਕਿਆ ਦਫ਼ਤਰਾਂ ਦੇ ਵਿੱਚ ਇੱਕ ਤਾਂ ਤੁਸੀਂ ਇੱਕ ਪਾਸੇ ਸਟਾਫ ਰੱਖਿਆ ਹੋਇਆ ਜਿਹੜਾ ਪਹਿਲਾਂ ਹੀ ਆਲਰੇਡੀ ਵਰਕ ਚੱਲ ਰਿਹਾ, ਉਹਦੇ ਤੇ ਵੀ ਸਟਾਫ ਹੈ, ਉਹਦੀ ਵੀ ਸੈਲਰੀ ਹੈ, ਉਹਦੇ ਵੀ ਖਰਚੇ ਆ, ਫਿਰ ਇੱਕ ਦੂਜਾ ਸਟਾਫ ਅਸੀਂ ਖੜਾ ਕਰ ਰਹੇ ਉਸੇ ਕੰਮ ਨੂੰ ਕਰਾਉਣ ਵਾਸਤੇ ਜਾਂ ਲੋਕਾਂ ਨੂੰ ਫਾਇਦਾ ਦੇਣ ਵਾਸਤੇ।
ਜੀ। ਜੀ।
ਦੇਖੋ ਲੋਕਾਂ ਨੂੰ ਫਾਇਦਾ ਇਹ ਵੀ ਹੋ ਸਕਦਾ ਸੀ ਵੀ ਕਿਸੇ ਵੀ ਸਰਕਾਰੀ ਦਫ਼ਤਰ 'ਚ ਜਾਓ, ਪਹਿਲਾਂ ਤਾਂ ਤੁਸੀਂ ਪੇਪਰ ਵਰਕ ਘੱਟ ਕਰਨ ਦੀ ਜਿਹੜੀ ਕੋਸ਼ਿਸ਼ ਕਰੋ, ਕਿਉਂਕਿ ਜਿੰਨਾ ਪੇਪਰ ਵਰਕ ਹੁੰਦਾ ਕਿਸੇ ਵੀ ਕੰਮ ਨੂੰ ਕਰਾਉਣ ਦੇ ਵਿੱਚ ਉਨੇ ਹੀ ਫਿਰ ਅਫਸਰ ਜੁੜ ਜਾਂਦੇ ਆ, ਉਨਾ ਹੀ ਜਿਹੜਾ ਟਾਈਮ ਹੈ ਜਿਹੜਾ ਲੰਬਾ ਪੈਂਡਿੰਗ ਪੈ ਜਾਂਦਾ, ਉਨਾ ਹੀ ਫਿਰ ਪੈਸਾ ਜਿਹੜਾ ਕਿਤੇ ਨਾ ਕਿਤੇ ਕਰਪਸ਼ਨ ਨੂੰ ਜਿਹੜਾ ਕਿਤੇ ਨਾ ਕਿਤੇ ਬੜਾਵਾ ਮਿਲ ਜਾਂਦਾ ਜੀ।
ਜੀ। ਜੀ। ਜੀ ਬਿਲਕੁਲ। ਮੈਨੂੰ ਲੱਗਦਾ ਕਿ ਇਹ ਜੇਕਰ ਦੇਖਿਆ ਜਾਵੇ ਅੱਜ ਕੱਲ੍ਹ ਥੋੜ੍ਹਾ ਜਿਹਾ ਕੰਮਾਂ ਕਾਰਾਂ ਦੇ ਵਿੱਚ ਜਿਵੇਂ ਕਿ ਲੋਕ ਵਿਅਸਤ ਹੁੰਦੇ ਨੇ, ਉਹਨਾਂ ਦੇ ਲਈ ਸਮੇਂ ਦੀ ਬੱਚਤ ਜ਼ਰੂਰ ਹੋ ਸਕਦੀ ਹੈ। ਜੇ ਸਾਡਾ ਕੋਈ ਬਜ਼ੁਰਗ ਜਾਂਦਾ ਤਾਂ ਉਸਨੂੰ ਜਾਣ ਦੇ ਲਈ ਜਾਂ ਉਹ ਈ ਰਿਕਸ਼ਾ ਜਾਂ ਫਿਰ ਕਿਸੇ ਦੀ ਹੈਲਪ ਲੈ ਕੇ ਕਚਹਿਰੀਆਂ ਤੱਕ ਪਹੁੰਚਦਾ ਏ, ਤਾਂ ਉਹਨਾਂ ਦੇ ਲਈ ਇਹ ਸਹੂਲਤ ਹੈ ਜਿਹੜੀ ਉਹ ਸੁੱਖ ਸੁਵਿਧਾ ਜ਼ਿਆਦਾ ਹੋਵੇਗੀ।
ਮੈਡਮ ਬਿਲਕੁਲ ਜੀ, ਦੇਖੋ ਅੱਜ ਕਿ ਸਮਾਂ ਬਚਾਉਣ ਵਾਸਤੇ ਕਿਆ ਨਹੀਂ ਹੋ ਸਕਦਾ, ਸੋਸ਼ਲ ਮੀਡੀਆ ਦੇ ਜਰੀਏ ਕਿੰਨੀ ਐਪਸ ਆ ਗਿਆ, ਕਿੰਨਾ ਆ ਗਿਆ, ਸਭ ਕੁਝ ਹੋ ਸਕਦਾ। ਅਗਰ ਗਰਾਊਂਡ ਜ਼ੀਰੋ ਤੇ ਆ ਕੇ, ਮੈਂ ਬਾਰ-ਬਾਰ ਗੱਲ ਕਰਦਾ ਵੀ ਗਰਾਊਂਡ ਜ਼ੀਰੋ ਤੇ ਆ ਕੇ ਅਗਰ ਉਹ ਵਰਕ ਹੋਣ ਲੱਗ ਜਾਵੇ, ਉਹ ਸਹੀ ਸਿਸਟਮ 'ਚ, ਦੇਖੋ ਸਿਸਟਮ ਜਿਹੜਾ ਆਊਟ ਆਫ ਦਾ ਵੇ ਜਾ ਰਿਹਾ ਜੀ, ਬਿਨਾਂ ਰਸਤੇ ਤੋਂ ਜਿਹੜਾ ਸਿਸਟਮ ਚੱਲ ਰਿਹਾ, ਬਿਨਾਂ ਕਾਨੂੰਨ ਤੋਂ ਜਿਹੜਾ ਸਿਸਟਮ ਚੱਲ ਰਿਹਾ, ਉਹਨੂੰ ਸਿਸਟਮ ਨੂੰ ਇੱਕ ਸਹੀ ਤਰੀਕੇ ਨਾਲ ਲੜੀ 'ਚ ਪਰੋ ਕੇ ਮਾਲਾ ਵਾਂਗ ਜਿਵੇਂ ਪਰੋਨੇ ਆਪਾਂ, ਉਹ ਸਹੀ ਤਰੀਕੇ ਨਾਲ ਮਾਲਾ ਪਰੋਣੀ ਪਊਗੀ।
ਹੂੰ। ਹੂੰ। ਹੂੰ।
ਸਿਸਟਮ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ, ਉਹਨੂੰ ਸੈੱਟ ਕਰਨ ਦੀ ਜ਼ਰੂਰਤ ਹੈ।
ਜੀ। ਜੀ।
ਨਵੀਆਂ ਜਿਵੇਂ ਸਰਕਾਰ ਨੇ ਮਹੱਲਾ ਕਲੀਨਿਕ ਦੀ ਗੱਲ ਕੀਤੀ ਸੀ, ਕਿੰਨੇ ਮਹੱਲਾ ਕਲੀਨਿਕ ਦੀ ਗੱਲ ਕੀਤੀ ਸੀ, ਅੱਜ ਕਿੰਨੇ ਕੁ ਮਹੱਲਾ ਕਲੀਨਿਕ ਦੇ ਲੋਕ ਲਾਭਪਾਤਰ ਬਣਦੇ ਆ, ਕੌਣ ਕਿਹਨੂੰ ਫਾਇਦਾ ਹੋਇਆ, ਕਿਹਨੂੰ ਨਹੀਂ ਫਾਇਦਾ ਹੋਇਆ, ਕਿੰਨਾ ਬਿਲਡਿੰਗਾਂ ਤੇ ਜਿਹੜਾ ਖਰਚਾ ਆਇਆ ਜਾਂ ਕਿੰਨਾ ਸਟਾਫ ਤੇ ਖਰਚਾ ਆਇਆ, ਕਿੰਨਾ ਸਿਸਟਮ 'ਚ ਖਰਚਾ ਆਇਆ ਜੀ।
ਜੀ। ਜੀ। ਅ, ਮੁਹੱਲੇ ਕਲੀਨਿਕ ਦੀ ਜੇਕਰ ਤੁਸੀਂ ਗੱਲ ਕੀਤੀ ਹੈ ਤਾਂ ਸ਼ਰਮਾ ਜੀ, ਉਹਦੇ ਵਿੱਚ ਤਾਂ ਸਿਰਫ ਇਹ ਹੁੰਦਾ ਕਿ ਤੁਹਾਨੂੰ ਸਿਰਫ ਇੱਕ ਬੁਖਾਰ ਦੀ ਗੋਲੀ ਦਿੱਤੀ ਜਾਂਦੀ ਹੈ ਅਤੇ ਉਹਦੇ ਵਿੱਚ ਕੋਈ ਤੁਹਾਡਾ ਉਹੋ ਜਿਹਾ ਇਲਾਜ ਨਹੀਂ ਹੁੰਦਾ। ਜੇਕਰ ਹੁੰਦਾ ਤਾਂ ਉਹ ਸਿਰਫ ਇੱਕ ਬਿਲਡਿੰਗ ਬਣੀ ਹੁੰਦੀ ਹੈ, ਉੱਥੇ ਸਟਾਫ ਮੌਜੂਦ ਨਹੀਂ ਹੁੰਦਾ ਅਤੇ ਸਿਰਫ ਉਹ ਉਹ ਇੱਕ ਨਾਮ ਦਾ ਹੀ ਰਹਿ ਗਿਆ, ਮਾਫ ਕਰਨਾ।
ਹਾਂ ਬਿਲਕੁਲ ਮੈਡਮ, ਦੇਖੋ ਉਹੀ ਮੈਂ ਗੱਲ ਕੀਤੀ ਸੀ ਨਾ ਵੀ ਜਿਹੜੇ ਸ਼ਬਦਾਂ ਦੇ ਵਿੱਚ ਸਾਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਜੀ, ਲਾਈਨਾਂ ਦੇ ਵਿੱਚ ਗੱਲਾਂ ਚੰਗੀਆਂ ਲੱਗਦੀਆਂ, ਲੇਕਿਨ ਗਰਾਊਂਡ ਜ਼ੀਰੋ ਤੇ ਉਸ ਚੀਜ਼ ਤੇ ਖਰਚਾ ਕਿੰਨਾ ਹੋਇਆ ਜੀ, ਕਿੰਨਾ ਸਰਕਾਰ ਨੇ ਪੈਸਾ ਖਰਾਬ ਕੀਤਾ ਜੀ।
ਜੀ।
ਮੁੜ ਕੇ ਫਿਰ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਇੱਕ ਬੁਖਾਰ ਦੀ ਜਾਓ ਆ, ਲੇਕਿਨ ਜਦੋਂ ਇਹ ਚ ਮਹੱਲਾ ਕਲੀਨਿਕ ਖੁੱਲਣੇ ਸੀ, ਸਰਕਾਰ ਦੇ ਕਿੱਡੇ ਬੜੇ ਬੜੇ ਵਾਅਦੇ ਸੀ, ਕਿੱਡੇ ਵਧੀਆ ਵਧੀਆ ਲਾਈਨਾਂ ਬੋਲਦੇ ਹੁੰਦੇ ਸੀ, ਤੁਹਾਨੂੰ ਇੱਕ ਰੁਪਏ ਦੀ ਦਵਾਈ ਲੈਣ ਜਾਣੀ ਪਊਗੀ, ਤੁਹਾਨੂੰ ਮਹਿੰਗੀ ਦਵਾਈ ਜਾਣੀ ਲੈਣ ਜਾਣਾ ਪਊਗਾ, ਤੁਹਾਨੂੰ ਮਤਲਬ ਜਿਹੜੀ ਜ਼ਿਆਦਾ ਮੁੱਢਲੀ ਸਹਾਇਤਾ ਉੱਥੇ ਮਿਲੂਗੀ, ਲੇਕਿਨ ਉਹਨਾਂ ਚੀਜ਼ਾਂ ਦੇ ਵਿੱਚ ਪੈਸਾ ਖਰਾਬ ਹੋ ਗਿਆ, ਕਿਤੇ ਨਾ ਕਿਤੇ ਸਰਕਾਰ ਨੇ ਪੈਸਾ ਖਰਾਬ ਕਰ ਦਿੱਤਾ।
ਜੀ।
ਅਗਰ ਇਹ ਸਿਸਟਮ ਨੂੰ ਲਿਆਉਣ ਦੇ ਵਿੱਚ ਵੀ ਸਰਕਾਰ ਪੈਸਾ ਖਰਾਬ ਕਰਦੀ ਹੈ, ਲੋਕਾਂ ਦਾ ਫਾਇਦਾ ਨਹੀਂ ਜੀ ਹੁੰਦਾ, ਫਿਰ ਸਿਸਟਮ ਨੂੰ ਸੁਧਾਰਨ ਦੀ ਜ਼ਰੂਰਤ ਪਊਗੀ ਜੀ।
ਜੀ। ਜੀ ਬਿਲਕੁਲ। ਸ਼ੁਕਰੀਆ ਸ਼ਰਮਾ ਜੀ ਆ ਤੁਹਾਡੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਵਾਸਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਅੱਜ ਦੀ ਨਵੀਂ ਅਪਡੇਟ ਆਮ ਆਦਮੀ ਪਾਰਟੀ ਦੀ। ਅਮਨ ਅਰੋੜਾ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ। ਇਸ ਤੋਂ ਪਹਿਲਾਂ ਜਿਹੜੀਆਂ ਸੇਵਾਵਾਂ ਚੱਲਦੀਆਂ ਸੀ ਉਹ ਤਰਤਾਲੀ ਸੇਵਾਵਾਂ ਸੀ, ਉਹਨਾਂ ਦੇ ਵਿੱਚ ਐਡ ਕਰਕੇ ਚਾਰ ਸੌ ਛੇ ਸੇਵਾਵਾਂ ਪੂਰੀਆਂ ਨੇ, ਜੋ ਕਿ ਤੁਹਾਡੇ ਡੋਰ ਟੂ ਡੋਰ ਜਾ ਕੇ ਤੁਹਾਨੂੰ ਕਿਸੇ ਵੀ ਤੁਸੀਂ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਤੁਸੀਂ ਕੋਈ ਵੀ ਸਰਟੀਫਿਕੇਟ ਲੈਣਾ ਹੈ ਜਾਂ ਫਿਰ ਕਿਸੇ ਚੀਜ਼ ਨੂੰ ਵੀ ਆਪਣੇ ਘਰ ਬੈਠੇ ਮੰਗਵਾਉਣਾ ਹੈ, ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਕਾਲ ਕਰਕੇ ਇਸ ਦੀ ਜਾਣਕਾਰੀ ਜ਼ਰੂਰ ਲੈ ਸਕਦੇ ਹੋ। ਇੱਕ ਹਜ਼ਾਰ ਛਿਹੱਤਰ ਨੰਬਰ ਹੈ ਇਸ ਦਾ। ਇਸ 'ਤੇ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਹੋਵੇਗੀ, ਤੁਸੀਂ ਕਿਸ ਐਪ 'ਤੇ ਜਾਣਾ ਹੈ, ਕਿਸ ਐਪ 'ਤੇ ਜਾ ਕੇ ਕਿਸ ਤਰ੍ਹਾਂ ਤੁਸੀਂ ਇਸ ਨੂੰ ਭਰਨਾ ਹੈ ਅਤੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣੇ ਘਰ ਬੈਠੇ ਕਿਸੇ ਵੀ ਸਰਟੀਫਿਕੇਟ ਨੂੰ ਤੁਸੀਂ ਆਪਣੇ ਘਰ ਮੰਗਵਾ ਸਕਦੇ ਹੋ। ਸੋ ਮੈਨੂੰ ਦੇਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।